ਮੋਦੀ ਸਰਕਾਰ ਵੱਲੋਂ ਲਿਆਂਦਾ ਗਿਆ CAA ਕਾਨੂੰਨ ਦੇ ਪਿੱਛੇ ਇਹੀ ਮਕਸਦ ਹੈ ਕਿ ਜਿਹੜਾ 10 ਸਾਲ ਦਾ ਭਾਜਪਾ ਸਰਕਾਰ ਦਾ ਫੇਲੀਅਰ ਰਿਹਾ ਹੈ, ਚਾਹੇ ਬੇਰੋਜ਼ਗਾਰੀ ਦੇ ਮੁੱਦੇ ਤੇ, ਚਾਹੇ ਮਹਿੰਗਾਈ ਦੇ ਮੁੱਦੇ ਤੇ, ਉਸ ਫੇਲੀਅਰ ਤੋਂ ਲੋਕਾਂ ਦਾ ਧਿਆਨ ਡਾਇਵਰਟ ਕਰਾਉਣਾ ਚਾਹੁੰਦੇ ਆ। ਆਪਣੇ ਲੋਕਾਂ ਨੂੰ ਪਿਛਲੇ 10 ਸਾਲਾਂ 'ਚ ਨਾ ਤੇ ਪੀਣ ਯੋਗ ਪਾਣੀ ਦੇ ਸਕੀ ਹੈ ਭਾਜਪਾ ਸਰਕਾਰ, ਨਾ ਲੋਕਾਂ ਨੂੰ, ਗਰੀਬਾਂ ਨੂੰ ਘਰ ਦੇ ਸਕੀ। ਦੇਸ਼ 'ਚੋਂ 11 ਲੱਖ ਤੋਂ ਵੱਧ ਲੋਕ ਪਲਾਇਨ ਕਰ ਗਏ ਆ, ਬਾਹਰਲੇ ਮੁਲਕਾਂ ਜਾ ਕੇ ਵਸ ਗਏ ਆ। ਉਹਨਾਂ ਨੂੰ ਤਾਂ ਤੁਸੀਂ ਆਪਣੇ ਮੁਲਕ 'ਚ ਰੱਖ ਨਹੀਂ ਸਕੇ ਤੇ ਹੁਣ 2-2.5 ਕਰੋੜ ਲੋਕ ਜਿਹੜੇ ਪਾਕਿਸਤਾਨ ਔਰ ਬੰਗਲਾਦੇਸ਼ ਤੋਂ ਲਿਆ ਕੇ, ਭਾਜਪਾ ਦਾ ਮਕਸਦ ਇੱਕੋ ਹੀ ਆ ਕਿ ਆਉਣ ਵਾਲੇ ਟਾਈਮ 'ਚ ਆਪਣੀਆਂ ਪੱਕੀਆਂ ਵੋਟਾਂ ਕੀਤੀਆਂ ਜਾਣ ਔਰ ਮੌਜੂਦਾ ਜਿਹੜੇ ਕਰੰਟ ਇਸ਼ੂ ਹੈ, ਉਹਨਾਂ ਤੋਂ ਲੋਕਾਂ ਦਾ ਧਿਆਨ ਹਟਾਇਆ ਜਾਵੇ। ਇਹ ਪੂਰੀ ਤਰ੍ਹਾਂ ਪੋਲੀਟੀਕਲੀ ਮੋਟੀਵੇਟਿਡ ਮੂਵ ਹੈ। ਇਹਦੇ 'ਚ ਦੇਸ਼ ਦੇ ਲੋਕਾਂ ਦਾ ਕੋਈ ਭਲਾ ਨਹੀਂ ਹੈ, ਸਿਰਫ ਤੇ ਸਿਰਫ ਇੱਕ ਭਾਜਪਾ ਦੀ ਵੋਟ ਬੈਂਕ ਦੀ ਸਾਜ਼ਿਸ਼ ਹੈ ਔਰ ਅਸਲੀ ਮੁੱਦਿਆਂ ਤੋਂ ਲੋਕਾਂ ਦਾ ਧਿਆਨ ਹਟਾਉਣਾ ਚਾਹੁੰਦੇ ਆ। ਮੋਦੀ ਸਰਕਾਰ ਵੱਲੋਂ ਲਿਆਂਦਾ ਗਿਆ CAA ਕਾਨੂੰਨ ਦੇ ਪਿੱਛੇ ਇਹੀ ਮਕਸਦ ਹੈ ਕਿ ਜਿਹੜਾ 10 ਸਾਲ ਦਾ ਭਾਜਪਾ ਸਰਕਾਰ ਦਾ ਫੇਲੀਅਰ ਰਿਹਾ ਹੈ, ਚਾਹੇ ਬੇਰੋਜ਼ਗਾਰੀ ਦੇ ਮੁੱਦੇ ਤੇ, ਚਾਹੇ ਮਹਿੰਗਾਈ ਦੇ ਮੁੱਦੇ ਤੇ, ਉਸ ਫੇਲੀਅਰ ਤੋਂ ਲੋਕਾਂ ਦਾ ਧਿਆਨ ਡਾਇਵਰਟ ਕਰਾਉਣਾ ਚਾਹੁੰਦੇ ਆ। ਆਪਣੇ ਲੋਕਾਂ ਨੂੰ ਪਿਛਲੇ 10 ਸਾਲਾਂ 'ਚ ਨਾ ਤੇ ਪੀਣ ਯੋਗ ਪਾਣੀ ਦੇ ਸਕੀ ਹੈ ਭਾਜਪਾ ਸਰਕਾਰ, ਨਾ ਲੋਕਾਂ ਨੂੰ, ਗਰੀਬਾਂ ਨੂੰ ਘਰ ਦੇ ਸਕੀ। ਦੇਸ਼ 'ਚੋਂ 11 ਲੱਖ ਤੋਂ ਵੱਧ ਲੋਕ ਪਲਾਇਨ ਕਰ ਗਏ ਆ, ਬਾਹਰਲੇ ਮੁਲਕਾਂ ਜਾ ਕੇ ਵਸ ਗਏ ਆ। ਉਹਨਾਂ ਨੂੰ ਤਾਂ ਤੁਸੀਂ ਆਪਣੇ ਮੁਲਕ 'ਚ ਰੱਖ ਨਹੀਂ ਸਕੇ ਤੇ ਹੁਣ 2-2.5 ਕਰੋੜ ਲੋਕ ਜਿਹੜੇ ਪਾਕਿਸਤਾਨ ਔਰ ਬੰਗਲਾਦੇਸ਼ ਤੋਂ ਲਿਆ ਕੇ, ਭਾਜਪਾ ਦਾ ਮਕਸਦ ਇੱਕੋ ਹੀ ਆ ਕਿ ਆਉਣ ਵਾਲੇ ਟਾਈਮ 'ਚ ਆਪਣੀਆਂ ਪੱਕੀਆਂ ਵੋਟਾਂ ਕੀਤੀਆਂ ਜਾਣ ਔਰ ਮੌਜੂਦਾ ਜਿਹੜੇ ਕਰੰਟ ਇਸ਼ੂ ਹੈ, ਉਹਨਾਂ ਤੋਂ ਲੋਕਾਂ ਦਾ ਧਿਆਨ ਹਟਾਇਆ ਜਾਵੇ। ਇਹ ਪੂਰੀ ਤਰ੍ਹਾਂ ਪੋਲੀਟੀਕਲੀ ਮੋਟੀਵੇਟਿਡ ਮੂਵ ਹੈ। ਇਹਦੇ 'ਚ ਦੇਸ਼ ਦੇ ਲੋਕਾਂ ਦਾ ਕੋਈ ਭਲਾ ਨਹੀਂ ਹੈ, ਸਿਰਫ ਤੇ ਸਿਰਫ ਇੱਕ ਭਾਜਪਾ ਦੀ ਵੋਟ ਬੈਂਕ ਦੀ ਸਾਜ਼ਿਸ਼ ਹੈ ਔਰ ਅਸਲੀ ਮੁੱਦਿਆਂ ਤੋਂ ਲੋਕਾਂ ਦਾ ਧਿਆਨ ਹਟਾਉਣਾ ਚਾਹੁੰਦੇ ਆ। ਮੋਦੀ ਸਰਕਾਰ ਵੱਲੋਂ ਲਿਆਂਦਾ ਗਿਆ CAA ਕਾਨੂੰਨ ਦੇ ਪਿੱਛੇ ਇਹੀ ਮਕਸਦ ਹੈ ਕਿ ਜਿਹੜਾ 10 ਸਾਲ ਦਾ ਭਾਜਪਾ ਸਰਕਾਰ ਦਾ ਫੇਲੀਅਰ ਰਿਹਾ ਹੈ, ਚਾਹੇ ਬੇਰੋਜ਼ਗਾਰੀ ਦੇ ਮੁੱਦੇ ਤੇ, ਚਾਹੇ ਮਹਿੰਗਾਈ ਦੇ ਮੁੱਦੇ ਤੇ, ਉਸ ਫੇਲੀਅਰ ਤੋਂ ਲੋਕਾਂ ਦਾ ਧਿਆਨ ਡਾਇਵਰਟ ਕਰਾਉਣਾ ਚਾਹੁੰਦੇ ਆ। ਆਪਣੇ ਲੋਕਾਂ ਨੂੰ ਪਿਛਲੇ 10 ਸਾਲਾਂ 'ਚ ਨਾ ਤੇ ਪੀਣ ਯੋਗ ਪਾਣੀ ਦੇ ਸਕੀ ਹੈ ਭਾਜਪਾ ਸਰਕਾਰ, ਨਾ ਲੋਕਾਂ ਨੂੰ, ਗਰੀਬਾਂ ਨੂੰ ਘਰ ਦੇ ਸਕੀ। ਦੇਸ਼ 'ਚੋਂ 11 ਲੱਖ ਤੋਂ ਵੱਧ ਲੋਕ ਪਲਾਇਨ ਕਰ ਗਏ ਆ, ਬਾਹਰਲੇ ਮੁਲਕਾਂ ਜਾ ਕੇ ਵਸ ਗਏ ਆ। ਉਹਨਾਂ ਨੂੰ ਤਾਂ ਤੁਸੀਂ ਆਪਣੇ ਮੁਲਕ 'ਚ ਰੱਖ ਨਹੀਂ ਸਕੇ ਤੇ ਹੁਣ 2-2.5 ਕਰੋੜ ਲੋਕ ਜਿਹੜੇ ਪਾਕਿਸਤਾਨ ਔਰ ਬੰਗਲਾਦੇਸ਼ ਤੋਂ ਲਿਆ ਕੇ, ਭਾਜਪਾ ਦਾ ਮਕਸਦ ਇੱਕੋ ਹੀ ਆ ਕਿ ਆਉਣ ਵਾਲੇ ਟਾਈਮ 'ਚ ਆਪਣੀਆਂ ਪੱਕੀਆਂ ਵੋਟਾਂ ਕੀਤੀਆਂ ਜਾਣ ਔਰ ਮੌਜੂਦਾ ਜਿਹੜੇ ਕਰੰਟ ਇਸ਼ੂ ਹੈ, ਉਹਨਾਂ ਤੋਂ ਲੋਕਾਂ ਦਾ ਧਿਆਨ ਹਟਾਇਆ ਜਾਵੇ। ਇਹ ਪੂਰੀ ਤਰ੍ਹਾਂ ਪੋਲੀਟੀਕਲੀ ਮੋਟੀਵੇਟਿਡ ਮੂਵ ਹੈ। ਇਹਦੇ 'ਚ ਦੇਸ਼ ਦੇ ਲੋਕਾਂ ਦਾ ਕੋਈ ਭਲਾ ਨਹੀਂ ਹੈ, ਸਿਰਫ ਤੇ ਸਿਰਫ ਇੱਕ ਭਾਜਪਾ ਦੀ ਵੋਟ ਬੈਂਕ ਦੀ ਸਾਜ਼ਿਸ਼ ਹੈ ਔਰ ਅਸਲੀ ਮੁੱਦਿਆਂ ਤੋਂ ਲੋਕਾਂ ਦਾ ਧਿਆਨ ਹਟਾਉਣਾ ਚਾਹੁੰਦੇ ਆ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।